ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਇਹ ਹੈ ਕਿ ਪਿਛਲੇ ਦਿਨੀਂ ਨੌਂ ਤਰੀਕ ਨੂੰ ਸਵੇਰੇ ਐਸਐਚਓ ਸਿਟੀ ਨੂੰ ਇੱਕ ਇਤਲਾਹ ਮਿਲੀ, ਜਿਹੜੀ ਕਿ ਅਸ਼ਵਨੀ
ਇਹ ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਜੋ ਕਿ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਤੱਕ ਹੈ, ਦੋ ਥਾਣਿਆਂ ਦਾ ਏਰੀਆ ਜੀ। ਇਹਦੇ ਵਿੱਚ ਸਾਨੂੰ ਜਲੰਧਰ ਸਾਡੇ ਦਿਹਾਤੀ ਦਾ ਕੰਟਰੋਲ ਰੂਮ ਆ, ਉੱਥੋਂ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਉਂਦੀ ਆ ਵੀ ਇਸ ਜਗ੍ਹਾ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਵੀ ਹੈਲਪ ਦੀ ਲੋੜ ਆ। ਉਹ ਨੰਬਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ, ਅਸੀਂ ਉੱਤੇ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵਿਦਨ ਦਸ ਮਿੰਟ ਦੇ ਵਿੱਚ ਪਹੁੰਚਦੇ ਆ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਇੱਕ ਸਾਲ 'ਚ ਹੀ ਹਜ਼ਾਰਾਂ ਕੀਮਤੀ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਬਲ ਦੇ ਹੋਂਦ 'ਚ ਆਉਣ ਨਾਲ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ ਪੰਤਾਲੀ ਦਸ਼ਮਲਵ ਤਿੰਨ ਫੀਸਦੀ ਦੀ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਨੇ ਸਿਰਫ ਸੱਤ ਮਿੰਟਾਂ 'ਚ ਹਾਦਸੇ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ।
ਤੋਂ ਅਸੀਂ ਪੁਲਿਸ ਲਾਈ ਆ ਹੁਣ, ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ ਇੱਕ ਸੌ ਬਾਰਾਂ ਦਾ, ਕਿ ਸੱਤ ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਰੱਬ ਨਾ ਕਰੇ ਕੋਈ ਐਜਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ।
ਐਸਐਸਐਫ ਸੂਬੇ ਦੀਆਂ ਇਕਤਾਲੀ ਸੌ ਕਿਲੋਮੀਟਰ ਸੜਕਾਂ ਤੇ ਡੇਢ ਸੌ ਦੇ ਕਰੀਬ ਅਤਿ ਆਧੁਨਿਕ ਵਾਹਨਾਂ ਨਾਲ ਗਸ਼ਤ ਕਰ ਰਹੀ ਹੈ। ਹੁਣ ਜੇਕਰ ਸੜਕ ਤੇ ਤੀਹ ਕਿਲੋਮੀਟਰ ਦੇ ਦਾਇਰੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ, ਤਾਂ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚ ਕੇ ਮਦਦ ਕਰਦੀ ਹੈ।
ਕੁਮਾਰ ਏਲੀਅਸ ਕੁੱਕੂ ਵੱਲੋਂ ਦਿੱਤੀ ਗਈ ਕਿ ਉਹਦੇ ਘਰ ਸਵੇਰੇ ਚਾਰ ਵਜੇ ਕਿਸੇ ਅਣਪਛਾਤੇ ਬੰਦਿਆਂ ਨੇ ਆ ਕੇ ਗੋਲੀਆਂ ਚਲਾਈਆਂ। ਇਹ ਅਸ਼ਵਨੀ ਕੁਮਾਰ ਕੁੱਕੂ ਹੈਗੇ ਨੇ ਪੰਜਾਬ ਵਾਈਸ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ ਦੇ। ਇਹਨਾਂ ਵੱਲੋਂ ਜਦੋਂ ਇਤਲਾਹ ਮਿਲੀ ਪੁਲਿਸ ਨੂੰ, ਐਸਐਚਓ ਸਿਟੀ ਨੂੰ, ਤਾਂ ਸਿਟੀ ਦੀ ਪੁਲਿਸ ਇੱਕਦਮ ਹਰਕਤ ਵਿੱਚ ਆ ਕੇ ਸਾਰੀ ਪੜਤਾਲ ਕਰਨੀ ਸ਼ੁਰੂ ਕੀਤੀ ਤੇ ਜਦੋਂ ਪੜਤਾਲ ਕੀਤੀ ਤੇ ਉਦੋਂ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਗਏ, ਹੋਰ ਵੀ ਆਂਢੋ ਗੁਆਂਢੋਂ ਪਤਾ ਕੀਤਾ ਗਿਆ ਤੇ ਉਹਦੇ ਨਾਲ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਗਈ। ਸਾਰੀ ਪੜਤਾਲ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਕੰਪਲੇਨੈਂਟ ਹੈਗੇ ਨੇ ਅਸ਼ਵਨੀ ਕੁਮਾਰ ਏਲੀਅਸ ਕੁੱਕੂ, ਸ਼ਿਵ ਸ਼ਿਵ ਸੈਨਾ ਬਾਲ ਠਾਕਰੇ ਦੇ ਪੰਜਾਬ ਵਾਈਸ ਪ੍ਰਧਾਨ, ਇਹਨਾਂ ਨੇ ਆਪ ਹੀ ਆਪਣੇ ਘਰੋਂ ਬਾਹਰ ਨਿਕਲ ਕੇ ਆਪਦੇ ਘਰ ਦੇ ਗੇਟ ਤੇ ਗੋਲੀਆਂ ਚਲਾਈਆਂ ਤੇ ਗੋਲੀਆਂ ਚਲਾ ਕੇ ਫਿਰ ਨਾਲ ਦੀ ਨਾਲ ਘਰ ਦੇ ਅੰਦਰ ਵੜ ਗਏ। ਇਹ ਸਾਰਾ ਤਸਦੀਕ ਪੜਤਾਲ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਅਸੀਂ ਬੁਲਾਇਆ ਗਿਆ, ਬੁਲਾ ਕੇ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਆਪਣਾ ਦੋਸਤ, ਜਿਹਦਾ ਨਾਮ ਹੈ ਅਵਨਜੀਤ ਸਿੰਘ ਬੇਦੀ, ਉਹ ਫੋਕਲ ਪੁਆਇੰਟ ਦੇ ਰਹਿਣ ਵਾਲੇ ਹੈ, ਉਹਦਾ ਬੱਤੀ ਬੋਰ ਦਾ ਲਾਇਸੈਂਸੀ ਰਿਵਾਲਵਰ ਲੈ ਕੇ ਇਹਨਾਂ ਨੇ ਇਹ ਕੰਮ ਕੀਤਾ, ਆਪਦੇ ਘਰ ਤੇ ਆਪ ਹੀ ਗੋਲੀਆਂ ਚਲਾਈਆਂ। ਔਰ ਗੋਲੀਆਂ ਚਲਾਉਣ ਦਾ ਮੰਤਵ ਇਹ ਸੀਗਾ ਕਿ ਇਹ ਸਿਕਿਉਰਿਟੀ ਲੈਣਾ ਚਾਹੁੰਦੇ ਸੀਗੇ ਪੰਜਾਬ ਪੁਲਿਸ ਵੱਲੋਂ। ਉਸ ਕਰਕੇ ਇਹਨਾਂ ਨੇ ਸਾਰਾ ਸ਼ੜਯੰਤਰ ਰਚਿਆ ਦੋਵਾਂ ਜਣਿਆਂ ਨੇ ਮਿਲ ਕੇ। ਦੋਨਾਂ ਤੋਂ ਪੁੱਛਗਿੱਛ ਦੌਰਾਨ ਇਹਨਾਂ ਤੋਂ ਰਿਵਾਲਵਰ ਵੀ ਰਿਕਵਰ ਹੋ ਗਿਆ, ਦੋ ਰੌਂਦ ਜਿਹੜੇ ਉੱਥੇ ਚੱਲੇ ਸੀ ਮੌਕੇ ਦੇ ਉੱਤੇ ਉਹ ਵੀ ਰਿਕਵਰ ਕਰ ਲਏ ਤੇ ਤਿੰਨ ਜਿੰਦਾ ਰੌਂਦ ਰਿਕਵਰ ਕੀਤੇ ਹੈ। ਉਸ ਤੋਂ ਬਾਅਦ ਇਹਨਾਂ ਦੇ ਉੱਤੇ ਐਫ ਆਈ ਆਰ ਨੰਬਰ ਦਸ ਬਟਾ ਪੱਚੀ P S city under section ਦੋ ਸੌ ਸਤਾਰਾਂ, ਦੋ ਸੌ ਚਾਲੀ ਬੀਐਨਐਸ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਅਸਲਾ ਰਿਕਵਰ ਕਰ ਲਿਆ ਗਿਆ।